sohang maharajshersinghvishnubhagwan ਦੀ ਜੈ। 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 harsangat ਜੀ, ਕੁਛ ਦਿਨ ਪਹਿਲਾਂ ਮੈਂ ਇੱਕ ਵੀਡੀਓ ਮੋਬਾਈਲ ਦੇ ਵਿੱਚ ਇੱਕ ਰਿਕਾਰਡਿੰਗ ਸੁਣੀ ਹੈ। ਉਹ 'ਚ ਇੱਕ ਸਿੱਖ ਕਹਿ ਰਿਹਾ, ਮੈਨੂੰ ਇਹ ਤਾਂ ਪਛਾਣ ਨਹੀਂ ਉਹ ਕੌਣ ਬੰਦਾ, ਕਿ ਜਿਹੜੇ ਗੁਰਦੁਆਰੇ 'ਚ ਖਾਣਾ ਖਾਂਦੇ ਆ, ਜਿਸ ਤਰ੍ਹਾਂ ਗਿਰ ਹੱਡ ਗਿਰ ਜਾਂ ਹੱਡਵਾਰੀ ਖਾਂਦੇ ਆ, ਇਸ ਤਰ੍ਹਾਂ ਖਾਂਦੇ ਆ। ਮੈਂ ਉਹ ਵੀਰ ਨੂੰ ਗੱਲ ਪੁੱਛਣੀ ਚਾਹੁੰਦਾ ਹਾਂ ਕਿ ਜਦੋਂ ਸੱਚੇ ਪਾਤਸ਼ਾਹ ਜੀ ਇੰਗਲੈਂਡ ਕਾਰ 'ਤੇ ਗਏ ਸੀ, ਤਿੰਨ ਦਿਨ ਰੁਕਣਾ ਸੀ ਇਹਨਾਂ ਦਾਦਰ ਗੁਰਦੁਆਰੇ 'ਚ, ਪਰ ਕਿਉਂਕਿ ਸ਼ਿਪ 'ਤੇ ਜਾਣੀ ਸੀ ਕਾਰ, ਸ਼ਿਪ ਲੇਟ ਹੋਣ ਕਰਕੇ ਪੰਦਰਾਂ ਦਿਨ ਰੁਕਣਾ ਪੈ ਗਿਆ। ਪਾਤਸ਼ਾਹ ਜੀ ਸਾਰਾ ਲੰਗਰ ਗੁਰਦੁਆਰੇ 'ਚ ਖਾਂਦੇ ਸੀ। ਉਹ ਕੀ ਖਾਂਦੇ ਸੀ, ਕੀ ਉਹ ਦੱਸ ਸਕਦਾ ਪਾਤਸ਼ਾਹ ਕੀ ਖਾਂਦੇ ਸੀ? ਅਸੀਂ ਇਹੋ ਜਿਹੀਆਂ ਵਾਹਿਯਾਤ ਗੱਲਾਂ ਕਿਉਂ ਕਰਦੇ ਹਾਂ? ਕੀ ਆਪਣੇ ਆਪ ਨੂੰ ਵਡਿਆਈ ਕਰਾਉਣ ਲਈ? ਫਿਰ ਪਾਤਸ਼ਾਹ ਸੱਚੇ ਪਾਤਸ਼ਾਹ ਜੀ, ਅਸੀਂ ਕਹਿੰਦੇ ਗੁਰਦੁਆਰੇ ਨਹੀਂ ਜਾਣਾ। ਸੱਚੇ ਪਾਤਸ਼ਾਹ ਜਿਹੜੀਆਂ ਮੇਰੇ ਨਾਲ ਬੀਤੀਆਂ ਗੱਲਾਂ ਤੁਹਾਨੂੰ ਮੈਂ ਉਹ ਦੱਸਣ ਲੱਗਿਆ। ਦਿੱਲੀ ਜਦੋਂ darbar ਬਣਿਆ, ਪਾਤਸ਼ਾਹੀ ਟਰਾਲੀ ਗਈ ਸੀ, ਇੱਕ ਟਰਾਲੀ ਮੈਂ ਚਲਾ ਰਿਹਾ ਸੀ ਮਹਾਰਾਜ ਵਾਲਾ, ਮਹਾਰਾਜ ਵਾਲੀ ਇੱਕ ਟਰਾਲੀ ਕਿਸੇ ਅੰਮ੍ਰਿਤਸਰੋਂ ਹੋਰ ਦੀ ਸੀ। ਜਦੋਂ ਅਸੀਂ ਸਰਹੰਦ ਗਏ, ਗੁਰਨਾਮ ਸੀਗਾ ਕੰਗਾਂ ਦਾ, ਉਹ ਕਹਿਣ ਲੱਗਾ ਵੀ ਚੱਲ ਆਪਾਂ ਫਤਿਹਗੜ੍ਹ ਸਾਹਿਬ ਦੇਖ ਚੱਲੀਏ, ਮੁੜ ਕੇ ਆ ਨਹੀਂ ਹੋਣਾ। ਸੰਗਤ ਉਦੋਂ ਗਰੀਬ ਬੜੀ ਹੁੰਦੀ ਸੀ। ਇਹ ਪਝੱਤਰ ਦੀ ਗੱਲ ਹੈ, ਜਨਵਰੀ ਦੀ। ਮੈਂ ਟਰਾਲੀ ਮੋੜ ਲਈ ਤੇ ਮੈਨੂੰ ਜਗ੍ਹਾ ਗਰਦਾਰਾ ਸਿੰਘ ਕਹਿਣ ਲੱਗਾ, ਜਮਾਂਦਾਰ ਕਿਸ਼ਨ ਸਿੰਘ, ਬਈ ਅਸੀਂ ਇਜਾਜ਼ਤ ਨਹੀਂ ਲਈ, ਅਸੀਂ ਨਹੀਂ ਜਾਣਾ। ਮੈਂ ਡਰ ਗਿਆ ਇਸ ਕਰਕੇ ਜੇ ਕਿਸੇ ਨਾਲ ਸਾਈਕਲ ਸੁਕਲ ਵੱਜ ਗਿਆ ਟਰਾਲੀ ਨਾਲ ਮੇਰੇ ਗਲ ਪੈ ਜਾਣਾ। ਅਸੀਂ ਵਾਪਸ ਮੁੜ ਗਏ। ਜਦੋਂ ਸਤਾਰਾਂ ਦਿਨ ਦਿੱਲੀ ਰਹੇ ਸੀ, ਮੈਂ ਬਹੁਤ ਬਰੀਫ ਕਰਨ ਲੱਗਿਆ। ਜਦੋਂ ਮੁੜਨ ਲੱਗੇ ਪਾਤਸ਼ਾਹ ਕਹਿਣ ਲੱਗੇ, ਮੈਂ ਮੇਰੇ ਤੋਂ ਕਹਿਣਾ ਤੁਹਾਨੂੰ ਮੈਂ ਦੋਰਾਹੇ ਮਿਲੂੰਗਾ, ਤੁਸੀਂ ਸਿੱਧੇ ਚਲੋ। ਮੈਨੂੰ ਸਾਨੂੰ ਯਾਦ ਆ ਗਿਆ ਕਸ਼ਮੀਰ ਤੇ ਮੈਂ ਦੋ ਡਰਾਈਵਰ ਸੀਗੇ, ਕਸ਼ਮੀਰ ਸਿੰਘ ਦਾ ਪਿੰਡ ਸੱਦਾ ਗੁਰਦਾਸਪੁਰ ਦੇ ਲਾਗੇ। ਕਹਿਣ ਲੱਗਾ ਚੱਲ ਭਾਜੀ ਆਪਾਂ ਮਹਾਰਾਜ ਨੂੰ ਬੇਨਤੀ ਕਰ ਆਈਏ, ਸਾਨੂੰ ਕਹਿੰਦੇ ਫਿਰ ਜਾਣਾ। ਅਸੀਂ ਪਾਤਸ਼ਾਹ ਕੋਲ ਚਲੇ ਗਏ। ਪਾਤਸ਼ਾਹ ਨੂੰ ਕਹਿਣ ਲੱਗੇ ਕੀ ਗੱਲ ਤੁਸੀਂ ਦੌੜੇ ਆਉਂਦੇ ਹੋ? ਮੈਂ ਕਿਹਾ ਸੱਚੇ ਪਾਤਸ਼ਾਹ ਇੱਕ ਬੇਨਤੀ ਕਰਨੀ ਉਹਨੇ ਕੀ ਸੰਗਤ ਜਾਣਾ ਚਾਹੁੰਦੀ ਹੈ ਫਤਿਹਗੜ੍ਹ ਸਾਹਿਬ, ਸਾਨੂੰ ਸਾਡੇ ਪ੍ਰਬੰਧਕਾਂ ਨੇ ਰੋਕ ਦਿੱਤਾ। ਪਾਤਸ਼ਾਹ ਕਹਿਣ ਲੱਗੇ ਇਹੋ ਜਿਹੇ ਥਾਵਾਂ 'ਤੇ ਜਾਣ ਲਈ ਮੈਨੂੰ ਪੁੱਛਣ ਦੀ ਕੋਈ ਲੋੜ ਨਹੀਂ, ਜ਼ਰੂਰ ਜਾਓ, ਜ਼ਰੂਰ ਜਾਓ, ਜ਼ਰੂਰ ਜਾਓ, ਤੁਹਾਨੂੰ ਪਤਾ ਲੱਗੇ ਧਰਮ ਲਈ ਕੁਰਬਾਨੀ ਕੀ ਹੁੰਦੀ ਹੈ। ਇਸ ਕਰਕੇ ਅਸੀਂ ਇਹ ਪਾਤਸ਼ਾਹ ਇੱਕ ਹੋਰ ਬਚਨ ਵੀ ਕਰਿਆ, ਪਹਿਲੀ ਗੱਲ ਤਾਂ ਕਿਤੇ ਜਾਓ ਨਾ, ਜੇ ਜਾਣਾ ਹੀ ਪੈ ਜੇ ਜੈਕਾਰੇ ਪੰਜ ਲਾਓ, ਮੇਰਾ ਧਿਆਨ ਕਰੋ, ਨਮਸਕਾਰ ਕਰੋ। ਕੜਾਹ ਨੂੰ ਪ੍ਰਸ਼ਾਦ ਕਰਕੇ ਨਹੀਂ, ਕੜਾਹ ਕਰਕੇ ਖਾ ਲਓ। ਇਹ ਇਸ ਕਰਕੇ ਕਹਿਣਾ ਪਿਆ, ਉਦੋਂ ਬਹੁਤ ਸੰਗਤ ਐਸੀ ਸੀ ਜਿਨ੍ਹਾਂ ਦੇ ਮੁੰਡੇ ਕੁੜੀਆਂ ਬਾਹਰ ਵਿਆਹੇ ਹੋਏ ਸੀ, ਕਿਉਂਕਿ ਕ- ਆਏ ਬਾਅਦ ਚ ਜੇਠੂਵਾਲ, ਮੁੰਡੇ ਕੁੜੀਆਂ ਪਹਿਲਾਂ ਵਿਆਹੇ ਹੋਏ ਸੀ ਉਹਨਾਂ ਦੇ। ਜੇ ਕਿਸੇ ਕੁੜੀ ਦੀ ਮੁੰਡੇ ਦੀ ਸੱਸ ਸਹੁਰਾ ਮਰ ਜੇ ਜਾਂ ਕੋਈ ਕੰਮ ਹੋ ਜੇ, ਜਾਣਾ ਤੇ ਪਏਗਾ ਨਾ ਪਿਓ ਨੂੰ। ਇਸ ਕਰਕੇ ਪਾਤਸ਼ਾਹੀ ਬਚਨ ਕਰਿਆ। ਹੁਣ ਮੈਂ ਇੱਕ ਗੱਲ ਸਾਰਿਆਂ ਨੂੰ ਪੁੱਛਦਾ, ਸਾਰੀ ਸੰਗਤ ਨੂੰ ਦੱਸੋ ਵੀ ਇਹ ਦੋ ਦੋ ਸਰੀਰ ਕਿਉਂ ਲੈਣੇ ਪਏ? ਕੋਈ ਦੱਸ ਸਕਦਾ ਦੋ ਸਰੀਰ ਕਿਉਂ ਲਿਆ ਅਕਾਲ ਪੁਰਖ ਨੇ, ਕਿਉਂ ਲੈਣੇ ਪਏ? ਜਿੱਥੋਂ ਤੱਕ ਮੈਨੂੰ ਪਤਾ ਹੈ, ਮਹਾਰਾਜ ਦੇ ਹੁੰਦੇ ਮੈਂ ਬਹੁਤ ਕੁਝ ਸੁਣਿਆ, ਬਹੁਤ ਕੁਝ ਸਿੱਖਿਆ ਕਿ ਜਦੋਂ ਗੋਬਿੰਦ ਮਾਛੀਵਾੜੇ ਗਿਆ, ਗੋਬਿੰਦ ਨੇ ਅਕਾਲ ਪੁਰਖ ਨੂੰ ਇੱਕ ਮਿਹਣਾ ਮਾਰਤਾ ਵੀ ਅਕਾਲ ਪੁਰਖ ਤੂੰ ਮੇਰਾ ਟੱਬਰ ਉਜਾੜਤਾ, ਮੇਰੇ ਬੱਚੇ ਮਰ ਗਏ, ਮਾਤਾ ਗੁਜਰੀ ਮਰ ਗਈ, ਮੈਂ ਮੁੜ ਕੇ ਸੰਸਾਰ 'ਚ ਨਹੀਂ ਆਉਣਾ। ਪਰ ਜੇ ਮੈਨੂੰ ਲਿਆਉਣਾ ਹੀ ਹੈ, ਮੈਂ ਇੱਕ ਸ਼ਰਤ ਹੈ, ਮੈਂ ਇਕੱਲੇ ਨਹੀਂ ਆਉਣਾ, ਤੂੰ ਨਾਲ ਆਏਗਾ ਤਾਂ ਮੈਂ ਆਉਣਾ। ਨਾਲ ਆਉਣ ਲਈ ਇਹ ਸ਼ਰਤ ਪੂਰੀ ਕਰਨ ਲਈ ਅਕਾਲ ਪੁਰਖ ਨੇ ਪਹਿਲਾਂ ਆਪਣਾ ਸਰੀਰ ਪ੍ਰਗਟ ਕੀਤਾ ghawind 'ਚ, ਫਿਰ ਜੋਤ ਰੂਪ ਹੋ ਕੇ ਮਹਾਰਾਜ ਕਪੂਰ ਸਿੰਘ ਜਿਹੜੇ ਉਸ ਵਕਤ ਗੁਰੂ ਗੋਬਿੰਦ ਸਿੰਘ ਦਾ ਰੂਪ ਸੀ, ਉਹਨਾਂ 'ਚ ਰਲ ਕੇ ਖੇਡ ਕੀਤੀ। ਇਸ ਕਰਕੇ ਦੋ ਸਰੂਪ ਉਹਨਾਂ ਨੂੰ ਲੈਣੇ ਪਏ। ਪਰ ਹੁਣ ਗੱਲਾਂ ਤਾਂ ਬਹੁਤ ਸਾਰੀਆਂ, ਟਾਈਮ ਬਹੁਤ ਘੱਟ ਦਿੰਦੇ ਆ। ਉਹ ਤੇ ਗੱਲ ਹੋ ਗਈ ਸੀ। ਤੁਸੀਂ ਇੱਕ ਲਿਖਤ ਪੜ੍ਹੀ ਹੋਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਵੀ ਸ਼ਬਦ ਹੈਗਾ, ਪਿਤਾ ਹਮਾਰੇ ਘਟ ਦੇ ਨਾਥ, ਪਿਤਾ ਪੂਤ ਕੀਨੀ ਸਾਂਝ, ਕਹੋ ਨਾਨਕ ਪਿਤਾ ਪੂਤ ਪਤੀਨੇ, ਪਿਤਾ ਪੂਤ ਇੱਕੋ ਇੱਕੋ ਰੰਗ ਰੰਗ ਦੀਨੇ। ਇਹ ਗੁਰੂ ਗ੍ਰੰਥ ਸਾਹਿਬ ਜੀ nehkalankavtar ਸ਼ਬਦ ਹੈ। ਪਰ ਤੁਸੀਂ ਇਹ ਇੱਕ ਲਿਖਤ ਪੜ੍ਹੀ ਹੋਣੀ ਹੈ। ਉਹ ਲਿਖਤ ਹੈ, ਅਕਾਲ ਪੁਰਖ ਕਹਿੰਦਾ ਹੈ ਕਿ ਮੈਂ ਅਜੇ ਸ੍ਰਿਸ਼ਟੀ ਵੀ ਨਹੀਂ ਸੀ ਰਚੀ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਦੀ ਕੀਤੀ ਨਹੀਂ ਸੀ ਤਾਮੀਰ, ਮੈਂ ਜੋ ਵੀ ਨਹੀਂ ਸੀ ਬਣਾਏ, ਜੇ ਉਹ ਨਹੀਂ ਬਣਾਏ ਸੰਸਾਰ ਦੀ ਆਬਾਦੀ ਨਹੀਂ ਸੀ ਹੈਗੀ, ਇਕੱਲੀ ਧਰਤੀ ਸੀ। ਉਸ ਵਕਤ ਮੈਂ ਆਪਣਾ ਚਰਨ ਇਸ ਧਰਤੀ 'ਤੇ ਰੱਖਿਆ ਜਿੱਥੇ ghawind ਵਸਿਆ, ਤੇ ਇੱਕ ਦਿਨ ਮੈਂ ਇੱਥੇ ਆ ਕੇ ਖੇਡ ਕਰੂੰਗਾ। ਇਹ ਤਾਂ ਹਰ ਬਾਣੀ ਦਰਜ ਹੈ। ਅਸੀਂ ਅੱਜ ਕੱਲ੍ਹ ਕੁਛ ਹੋਰ ਹੀ ਕਹੀ ਜਾਂਦੇ ਹਾਂ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਬਸ ਮੇਰੀ ਇੰਨੀ ਗੱਲ ਸੀ ਭਾਜੀ। ਪਰ ਸਾਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ ਕਿ ਜਿਹੜੇ ਹਰਿਦੁਆਰ ਖਾਂਦੇ ਆ ਗਿਰਜਾਂ, ਇਹ ਖਾਣਾ ਖਾਂਦੇ ਆ। ਇਹ ਗੱਲ ਨਹੀਂ ਕਦੇ ਸੰਗਤ 'ਚ ਕਹੀਦੀ ਹੁੰਦੀ, ਬਹੁਤ ਮਾੜੀ ਗੱਲ ਹੈ। ਬੰਦਾ ਕੌਣ ਹੈ ਇਹ ਮੈਨੂੰ ਪਛਾਣ ਨਹੀਂ ਆਈ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ। sohang maharajshersinghvishnu sohang maharajshersinghvishnubhagwan ਦੀ ਜੈ।
ਉਹ ਭਾਈ ਤੁਹਾਡੇ ਸਾਹਮਣੇ ਭਾਜੀ ਉਹਨਾਂ ਨੇ ਸਮੇਂ ਦਾ ਬਹੁਤ ਧਿਆਨ ਰੱਖਿਆ ਔਰ ਬੜੇ ਥੋੜ੍ਹੇ ਹੀ ਸਮੇਂ ਦੇ ਵਿੱਚ ਇੱਕ ਬਹੁਤ ਵਧੀਆ ਮੈਸੇਜ ਸੰਗਤ ਨੂੰ ਦੇ ਕੇ ਗਏ ਨੇ ਕਿ ਜੋ ਵਾਅਦੇ ਅਕਾਲ ਪੁਰਖ ਤੋਂ ਲਏ ਸੀਗੇ, ਉਹ ਕਿੱਦਾਂ ਪੂਰੇ ਹੋਏ ਨੇ। ਮੈਂ ਹੁਣ ਬੇਨਤੀ ਕਰੂੰਗਾ ਗੁਰਸਿੱਖ ਵੀਰ ਜਗਦੀਪ ਸਿੰਘ ਲੁਧਿਆਣਾ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਵਿਤਾ ਸ਼ੇਅਰ ਕਰਨਗੇ। ਸਮਾਂ ਕਾਫੀ ਹੋ ਚੁੱਕਿਆ ਹੈ ਔਰ ਉਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਗੁਰਸਿੱਖ ਗੁਰਦੇਵ ਸਿੰਘ ਤਰਨਤਾਰਨ ਦਸ ਮਿੰਟ ਵਾਸਤੇ, ਔਰ ਉਹਨਾਂ ਤੋਂ ਬਾਅਦ ਬੇਨਤੀ ਕਰੂੰਗਾ ਬਾਬਾ ਮੇਹਰ ਸਿੰਘ ਜੀ, ਉਹ ਤਿਆਰ ਰਹਿਣ ਆਪਣਾ ਸਮਾਂ ਲੈਣ ਲਈ। ਜੀ ਗੁਰਸਿੱਖ ਵੀਰ।
sohang maharajshersinghvishnubhagwan ਦੀ ਜੈ। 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 ਤੇਰੇ ਭਗਤਾਂ ਨੂੰ ਤੇਰਾ ਹੀ ਸਹਾਰਾ, ਸਹਾਰਾ ਜੀ ghawind ਵਾਲਿਆ। ਤੇਰੇ ਭਗਤਾਂ ਨੂੰ ਤੇਰਾ ਹੀ ਸਹਾਰਾ, ਸਹਾਰਾ ਜੀ ghawind ਵਾਲਿਆ। ਕਲਸੀਆਂ ਜਾਈਏ ਉੱਥੇ ਮਨ ਬੜਾ ਲੱਗਦਾ, ਮਹਾਰਾਜ ਸ਼ੇਰ ਸਿੰਘ ਸਾਡੇ ਦਿਲ ਵਿੱਚ ਵਸਦਾ। ਕਲਸੀਆਂ ਜਾਈਏ ਉੱਥੇ ਮਨ ਬੜਾ ਲੱਗਦਾ, ਮਹਾਰਾਜ ਸ਼ੇਰ ਸਿੰਘ ਸਾਡੇ ਦਿਲ ਵਿੱਚ ਵਸਦਾ। ਕਿੰਨਾ ਸੋਹਣਾ ਹਰ ਭਗਤ ਦਵਾਰਾ, ਕਿੰਨਾ ਸੋਹਣਾ ਹਰ ਭਗਤ ਦਵਾਰਾ, ਦਵਾਰਾ ਜੀ ghawind ਵਾਲਿਆ। ਤੇਰੇ ਭਗਤਾਂ ਨੂੰ ਤੇਰਾ ਹੀ ਸਹਾਰਾ, ਸਹਾਰਾ ਜੀ ghawind ਵਾਲਿਆ।
ਤੇਰੇ ਲੜ ਲੱਗੇ ਆ ਤਾਂ ਇਹ ਵੀ ਤੇਰੀ ਮਿਹਰ ਜੀ, ਤੇਰੇ ਬਾਝੋਂ ਜੱਗ ਤੇ ਨਾ ਸਾਡਾ ਕੋਈ ਹੋਰ ਜੀ। ਤੇਰੇ ਲੜ ਲੱਗੇ ਆ ਤਾਂ ਇਹ ਵੀ ਤੇਰੀ ਮਿਹਰ ਜੀ, ਤੇਰੇ ਬਾਝੋਂ ਜੱਗ ਤੇ ਨਾ ਸਾਡਾ ਕੋਈ ਹੋਰ ਜੀ। ਬੇਸਹਾਰਿਆਂ ਦਾ ਤੂੰ ਹੀ ਏ ਸਹਾਰਾ, ਬੇਸਹਾਰਿਆਂ ਦਾ ਤੂੰ ਹੀ ਏ ਸਹਾਰਾ, ਸਹਾਰਾ ਜੀ ghawind ਵਾਲਿਆ। ਤੇਰੇ ਭਗਤਾਂ ਨੂੰ ਤੇਰਾ ਹੀ ਸਹਾਰਾ, ਸਹਾਰਾ ਜੀ ghawind ਵਾਲਿਆ। ਤੇਰੇ ਘਰ ਆ ਕੇ ਸਾਨੂੰ ਭੁੱਲ ਜਾਂਦਾ ਜੱਗ ਜੀ, ਚਰਨਾਂ 'ਚ ਰੱਖੀ ਸਾਨੂੰ ਕਰੀ ਨਾ ਤੂੰ ਵੱਖ ਜੀ। ਤੇਰੇ ਘਰ ਆ ਕੇ ਸਾਨੂੰ ਭੁੱਲ ਜਾਂਦਾ ਜੱਗ ਜੀ, ਚਰਨਾਂ 'ਚ ਰੱਖੀ ਸਾਨੂੰ ਕਰੀ ਨਾ ਤੂੰ ਵੱਖ ਜੀ। ਸਾਡਾ ਤੇਰੇ ਬਾਝੋਂ ਹੋਣਾ ਨੀ ਗੁਜ਼ਾਰਾ, ਗੁਜ਼ਾਰਾ ਜੀ ghawind ਵਾਲਿਆ। ਤੇਰੇ ਭਗਤਾਂ ਨੂੰ ਤੇਰਾ ਹੀ ਸਹਾਰਾ, ਸਹਾਰਾ ਜੀ ghawind ਵਾਲਿਆ। ਸੱਚੀ ਬਾਣੀ ਵਿੱਚ ਲਿਖਿਆ ਜੋ ਉਹੀ ਇੱਕ ਸੱਚ ਜੀ, ਮਨ ਮਤ ਨਾਲ ਕਿਤੇ ਮਿਲਦਾ ਨਾ ਰੱਬ ਜੀ। ਸੱਚੀ ਬਾਣੀ ਵਿੱਚ ਲਿਖਿਆ ਜੋ ਉਹੀ ਇੱਕ ਸੱਚ ਜੀ, ਮਨ ਮਤ ਨਾਲ ਕਿਤੇ ਮਿਲਦਾ ਨਾ ਰੱਬ ਜੀ। ਵੇਲਾ ਲੰਘ ਗਿਆ ਆਉਣਾ ਨੀ ਦੁਬਾਰਾ, ਦੁਬਾਰਾ ਜੀ ghawind ਵਾਲਿਆ। ਤੇਰੇ ਭਗਤਾਂ ਨੂੰ ਤੇਰਾ ਹੀ ਸਹਾਰਾ, ਸਹਾਰਾ ਜੀ ghawind ਵਾਲਿਆ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ।
harsangat ਜੀਓ, ਆਪ ਨੇ ਜੋ ਕਵਿਤਾ ਸਰਵਣ ਕੀਤੀ ਹੈ ਗੁਰਸਿੱਖ ਵੀਰ ਤੋਂ, ਬੜੇ ਹੀ ਸੁਚੱਜੇ ਢੰਗ ਨਾਲ ਸਾਹਿਬ ਦੀ ਵਡਿਆਈ ਦੇ ਵਿੱਚ ਸ਼ਬਦਾਂ ਦੀ ਇੱਕ ਮਾਲਾ ਪਰੋਈ ਹੈ, ਜਿਸ ਦੀ ਆਪ ਜੀ ਨਾਲ ਸਾਂਝ ਪਾਈ ਹੈ। ਮੈਂ ਹੁਣ ਬੇਨਤੀ ਕਰੂੰਗਾ ਗੁਰ ਗੁਰਸਿੱਖ ਗੁਰਦੇਵ ਸਿੰਘ ਜੀ ਤਰਨਤਾਰਨ, ਉਹ ਕੁਝ ਸਮੇਂ ਵਾਸਤੇ ਆਪ ਜੀ ਦੇ ਨਾਲ ਕੁਝ ਆਪਣੇ ਜੋ ਵਿਚਾਰ ਹਨ, ਹਰ ਬਾਣੀ ਹੈ, ਸਾਂਝੀ ਕਰਨਗੇ ਜੀ।
sohang maharajshersinghvishnubhagwan ਦੀ ਜੈ। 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 harsangat ਜੀਓ, nirgun ਜੋਤ ਅਕਾਲ ਪੁਰਖ ਦਾ ਇਸ਼ਟ ਮੰਨਣਾ, ਇਸ ਬਾਰੇ ਕੁਝ ਵਿਚਾਰ ਆਪ ਜੀ ਨਾਲ ਸਾਂਝੇ ਕਰਾਂਗੇ। ਹਰ ਬਾਣੀ ਦੇ ਵਿੱਚੋਂ ਕੁਝ ਪ੍ਰਮਾਣ, ਚੌਵੀ ਗ੍ਰੰਥਾਂ ਦੇ ਵਿੱਚੋਂ ਪ੍ਰਮਾਣ ਇਸ਼ਟ ਦੇ ਆਪ ਜੀ ਨਾਲ ਸਾਂਝੇ ਕਰਦੇ ਹਾਂ ਜੀ। nirgun ਜੋਤ ਅਕਾਲ ਪੁਰਖ ਦਾ ਕੇਵਲ ਇਸ਼ਟ ਮੰਨਣਾ, ਸਤਿਗੁਰੂ ਕੇਵਲ ਸ਼ਬਦ ਨੂੰ ਹੀ ਮੰਨਣਾ, ਜੇ ਸਰੀਰ ਦੇ ਵਿੱਚ ਪ੍ਰਗਟ ਹੋਵੇ ਉਹ ਸਰੀਰ ਦਾ ਸਤਿਕਾਰ ਕਰਨਾ। nirgun ਜੋਤ ਅਕਾਲ ਪੁਰਖ ਨੇ ਜੋ ਸਦਾ ਸੱਚਖੰਡ ਦੇ ਵਿੱਚ ਰਹਿਣ ਵਾਲਾ ਹੈ, ਪੰਜ ਜੇਠ ਉੱਨੀ ਸੌ ਅਠਤਾਲੀ ਬਿਕਰਮੀ ਨੂੰ ਆਪਣਾ sargun ਸਰੂਪ ਬਣਾਇਆ, ਪ੍ਰਗਟ ਹੋਏ ਕਣਕਾਪੁਰੀ ਦੇ ਵਿੱਚ, ghawind ਦੇ ਵਿੱਚ। ਹਰ ਬਾਣੀ ਦੇ ਵਿੱਚ ਦਰਜ ਹੈ, ਰਾਮਗੜੀਆਂ ਵਿੱਚ ਦੇਹ ਪ੍ਰਗਟਾਊਂ, maharajshersinghvishnubhagwan ਅਖਵਾਊਂ, sohang maharajshersinghvishnubhagwan ਦੀ ਜੈ ਕਰਵਾਊਂ। ghawind ਦੇ ਵਿੱਚ ਰਾਮਗੜੀਆ ਘਰਾਣੇ ਦੇ ਵਿੱਚ ਉਹ ਪ੍ਰਗਟ ਹੋਏ, ਹਰ ਬਾਣੀ ਦੇ ਵਿੱਚ ਦਰਜ ਆ।
ਪ੍ਰਮਾਣ ਇਸ ਤਰ੍ਹਾਂ ਹਨ। ਇਸ਼ਟ ਮਹਾਰਾਜ ਸ਼ੇਰ ਸਿੰਘ ਸੱਚਾ ਇਸ਼ਟ, ਜੁਗ ਚਾਰ ਆਪਣਾ ਤੇਜ ਵਿਖਾਏ, ਪ੍ਰਭ ਕਾ ਇਸ਼ਟ ਸਾਚਾ ਨੂਰ। harsangat ਜੀਓ, ਸਮੇਂ ਦੇ ਹਿਸਾਬ ਨਾਲ ਮੈਂ ਇਹ ਸਿਰਫ ਤੁਹਾਨੂੰ ਪ੍ਰਮਾਣ ਕੁਝ ਪੜ੍ਹ ਕੇ ਹੀ ਸੁਣਾਉਣੇ ਆ, ਵਿਚਾਰ ਤੁਸੀਂ ਆਪ ਕਰੀ ਜਾਇਓ। ਮਹਾਰਾਜ ਸ਼ੇਰ ਸਿੰਘ ਸੱਚਾ ਇਸ਼ਟ, ਚਾਰ ਯੁੱਗ ਆਪਣਾ ਤੇਜ ਵਿਖਾਏ, ਪ੍ਰਭ ਕਾ ਇਸ਼ਟ ਸਾਚਾ ਨੂਰ। sohang ਸ਼ਬਦ ਬਾਣ ਮਾਰ ਕੇ ਮਹਾਰਾਜ ਸ਼ੇਰ ਸਿੰਘ ਸ੍ਰਿਸ਼ਟ ਕਹਾਵੇ, ਸ੍ਰਿਸ਼ਟ ਇਸ਼ਟ ਨਰ ਨਰੈਣ ਭੁੱਲਿਆ। ਮਹਾਰਾਜ ਸ਼ੇਰ ਸਿੰਘ ਤੇਰਾ ਇਸ਼ਟ ਰੱਖ ਮਨ ਦਰਸ ਪ੍ਰਭ ਕਾ ਭਾਣਾ। ਇਹ ਇਸ਼ਟ ਦੇ ਪ੍ਰਮਾਣ ਹੈ, ਇਸ ਕਿਸ ਦਾ ਮੰਨਣਾ ਹੈ? ਆਪਾਂ ਇਸ ਤੇ ਵਿਚਾਰ ਦਾ ਕਰਦੇ ਹਾਂ। nirgun ਜੋਤ ਅਕਾਲ ਪੁਰਖ ਦਾ ਇਸ਼ਟ ਮੰਨਣਾ। nirgun ਜੋਤ ਅਕਾਲ ਪੁਰਖ ਨੇ ਹੀ ਆਪਣਾ sargun ਸਰੂਪ ਬਣਾਇਆ ਹੈ। nirgun ਤੋਂ sargun ਹੋਏ ਤੇ sargun ਤੋਂ ਫਿਰ ਜੋਤ ਸਰੂਪ ਹੋਏ, ਤੇ ਇਹ ਇਸ਼ਟ ਜਿਹੜੇ ਹਰ ਬਾਣੀ ਦੇ ਵਿੱਚ ਦਰਜ ਹਨ। ਏਕ ਪ੍ਰਭ ਏਕਾ ਦੇਵੇ ਇਸ਼ਟ, sohang ਸਾਚਾ ਨਾਮ ਮੁਰਾਰੀ। ਮਹਾਰਾਜ ਸ਼ੇਰ ਸਿੰਘ ਸਾਰੀ ਸ੍ਰਿਸ਼ਟ ਅੰਤਮ ਕਰੇ ਖੁਆਰੀ। ਮਹਾਰਾਜ ਸ਼ੇਰ ਸਿੰਘ ਤੇਰਾ ਦਰਸ ਸਰਬ ਮਿਟਾਏ ਭੁੱਖ, ਦਰਸ ਗੁਰ ਦ੍ਰਿਸ਼ਟ ਖੁਲਾਏ, ਦਰਸ ਗੁਰ ਪਾਪ ਨਸ਼ਟ ਕਰਾਏ, ਦਰਸ ਗੁਰ ਇੱਕ ਇਸ਼ਟ ਰਖਾਏ। ਇਹ maharajshersinghji ਦੇ ਇਸ਼ਟ ਨੇ। ਏਕਾ ਇਸ਼ਟ nehkalankavtar, maharajshersinghvishnubhagwan ਨੇਹ ਕਲੰਕ ਨਰ ਅਵਤਾਰ। ਏਕਾ ਸਾਚੀ ਦ੍ਰਿਸ਼ਟ, ਦ੍ਰਿਸ਼ਟ ਏਕਾ ਏਕੰਕਾਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋਤ ਸਰੂਪ ਨੇਹ ਕਲੰਕ ਨਰਾਇਣ ਨਰ ਅਵਤਾਰ। sargun ਸਰੂਪ nirgun ਤੋਂ sargun ਹੋਏ ਤੇ sargun ਤੋਂ nirgun ਹੋ ਕੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਰਵਾਈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਏਕਾ ਜੋਤ ਏਕਾ ਇਸ਼ਟ ਆਪ ਰਖਾਏ, ਏਕਾ ਇਸ਼ਟ ਆਪ ਕਰਤਾਰਾ। ਸ੍ਰਿਸ਼ਟ ਦ੍ਰਿਸ਼ਟ ਇਸ਼ਟ ਏਕ ਨੇਹ ਕਲੰਕ ਬਲੀ ਬਲਵਾਨਾ। ਮਹਾਰਾਜ ਸ਼ੇਰ ਸਿੰਘ ਨੌ ਖੰਡ ਪ੍ਰਿਥਮੀ ਸੱਤਾਂ ਦੀਪਾਂ, ਪੁਰਖ ਅਕਾਲ ਦੀਨ ਦਿਆਲ ਛਤਰੀ ਬ੍ਰਾਹਮਣ ਸੂਦਰ ਵੈਸ, ਏਕਾ ਇਸ਼ਟ ਨਜ਼ਰੀ ਆਉਣਾ ਦੂਸਰ ਅਵਰ ਨਾ ਕੋਈ ਰਖਾਇਂਦਾ। harsangat ਜੀਓ, maharajshersinghvishnubhagwan ਘਣਪੁਰ ਵਾਸੀ ghawind ਵਾਸੀ ਜੀ ਦਾ ਹੀ ਜੋ ਇਸ਼ਟ ਹੈ ਸੱਤਾਂ ਦੀਪਾਂ ਦੇ ਵਿੱਚ ਨੌ ਖੰਡ ਪ੍ਰਿਥਵੀ ਛਤਰੀ ਬ੍ਰਾਹਮਣ ਸ਼ੂਦਰ ਵੈਸ ਸਭ ਨੇ ਹਰ ਬਾਣੀ ਦੇ ਵਿੱਚ ਲਿਖਿਆ ਹੈ ਕਿ ਏਕਾ ਇਸ਼ਟ ਨਜ਼ਰੀ ਆਉਣਾ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦਾ ਘਣਪੁਰ ਵਾਸੀ ਦਾ, ਜਿਸ ਦਾ ਇਸ਼ਟ ਉਹ ਸਰੂਪ ਲੱਗਾ ਹੈ ਤੇ ਜਿਸ ਸਰੀਰ ਦੇ ਵਿੱਚ ਪ੍ਰਗਟ ਹੋਏ ਉਹ ਸਰੀਰ ਦਾ ਸਤਿਕਾਰ ਕਰਨਾ, ਉਹ ਸਰੂਪ ਵੀ ਨਾਲ ਸਤਿਕਾਰ ਵਾਸਤੇ ਸਿੰਘਾਸਨ ਉੱਪਰ ਸੁਸ਼ੋਭਿਤ ਹੈ। nirgun sargun ਹੋ ਉਜਿਆਰ, sargun sargun ਲੈ ਸਮਝਾਈਆ। nirgun ਤੋਂ sargun ਹੋਏ ਤੇ sargun ਹੋ ਕੇ ਫਿਰ ਉਹਨੇ ਸਮਝਾਇਆ। sargun ਮੀਤ ਬਣ ਮਰਾਰ, ਸਗਲਾ ਸੰਗ ਨਿਭਾਈਆ। sargun ਇਸ਼ਟ ਵਿੱਚ ਸੰਸਾਰ, ਦ੍ਰਿਸ਼ਟ ਇੱਕ ਦ੍ਰਿੜਾਈਆ। ਕਿਸੇ ਨਜ਼ਰ ਨਾ ਆਇਆ ਇਸ਼ਟ ਸ੍ਰੀ ਭਗਵਾਨ, ਗ੍ਰੰਥਾਂ ਪੰਥਾਂ ਸੀਸ ਸਰਬ ਝੁਕਾਇਂਦਾ। ਬਿਨਾ ਸੀ ਬਿਨਾ ਸ੍ਰੀ ਭਗਵਾਨ ਦੂਜਾ ਇਸ਼ਟ ਮੰਨਣਾ, ਹੋ ਜਾਏ ਮਨਾ ਮਾਨਸ ਮਨੁੱਖ ਦਿਆਂ ਸਮਝਾਈਆ। ਸ੍ਰੀ ਭਗਵਾਨ ਅਕਾਲ ਪੁਰਖ maharajshersinghvishnubhagwan ਜੀ ਘਣਪੁਰ ਵਾਸੀ ghawind ਵਾਸੀ ਜੀ ਦਾ ਇੱਕ ਇਸ਼ਟ ਜਿਹੜਾ ਉਹ ਮੰਨਣਾ ਹੈ, ਦੂਜਾ ਔਰ ਇਸ਼ਟ ਕੋਈ ਨਹੀਂ ਹੈ। ਜਨ ਭਗਤਾਂ ਬਖਸ਼ੇ ਆਪਣੀ ਸੱਚ ਤਸਵੀਰ, ਇਸ਼ਟ ਇੱਕੋ ਇੱਕ ਜਨਾਈਆ। ਆਪਣੀ ਤਸਵੀਰ ਜੋ ਉਹ ਲੱਗੀ ਹੈ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਣਪੁਰ ਵਾਸੀ ਜੀ ਦੀ, ghawind ਵਾਸੀ ਜੀ ਦੀ। ਹਰ ਬਾਣੀ ਦੇ ਵਿੱਚ ਵੀ ਇਹ ਦਰਜ ਹੈ ਵੀ ਜਿੱਥੇ ਰੱਖੀ ਹੋਏ ਤਸਵੀਰ ਮੇਰੀ ਉੱਥੇ ਨਾ ਵਗੇ ਕਦੇ ਹਨੇਰੀ, ਇਹ ਹਰ ਬਾਣੀ ਦੇ ਵਿੱਚ ਦਰਜ ਹੈ। ਜਿਸ ਦਾ ਲਿਖਤਾਂ ਵਿੱਚ ਦਿਸੇ ਨਾ ਕੋਈ ਬਿਆਨ, ਇਸ਼ਟਾਂ ਵਿੱਚੋਂ ਇਸ਼ਟ ਸਭ ਦਾ ਪਿਤਾ ਮਾਈਆ। ਸਵਾ ਪਹਿਰ ਜਾਪ ਜਪਣਾ ਸ਼ਾਮਾਂ, ਸੱਤ ਤੋਂ ਪੌਣੇ ਦਸ ਤੱਕ ਧਿਆਨ ਲਗਾਈਆ। ਇਹ ਨਾਥੇਵਾਲ ਜਾਪ ਜਪਾਇਆ ਹੀ, harsangat ਨੂੰ ਸਾਰੀ ਨੂੰ ਇਸ ਬਾਰੇ ਜਾਣਕਾਰੀ ਹੈ। ਸਵਾ ਪਹਿਰ ਜਾਪ ਜਪਣਾ ਸ਼ਾਮਾਂ, ਸੱਤ ਤੋਂ ਪੌਣੇ ਦਸ ਤੱਕ ਧਿਆਨ ਲਗਾਈਆ। ਬਾਹਰ ਕਰਨਾ ਨਹੀਂ ਕੋਈ ਧਿਆਨਾ, ਨਿਗਾਹ ਨਿਗਾਹ ਵਿੱਚ ਟਿਕਾਈਆ। ਉੱਥੇ ਨਾਲ ਮਹਾਰਾਜ ਸ਼ੇਰ ਸਿੰਘ ਦਾ ਫੋਟੋ ਰੱਖਣਾ ਨਿਸ਼ਾਨਾ, ਦੂਜਾ ਇਸ਼ਟ ਨਾ ਕੋਈ ਮਨਾਈਆ। ਉੱਥੇ ਹੁਕਮ ਕੀ ਹੋਇਆ ਸੀ? maharajshersinghvishnubhagwan ਦਾ ਫੋਟੋ ਇੱਕ ਉਹਦਾ ਨਿਸ਼ਾਨਾ ਰੱਖਣਾ, ਹੋਰ ਕੋਈ ਨਿਸ਼ਾਨਾ ਨਹੀਂ ਤੁਹਾਡਾ ਹੋਣਾ ਚਾਹੀਦਾ। ਨਾਥੇਵਾਲ ਵਿਹਾਰ ਹੋਇਆ ਸੀ, ਸਵਾ ਪਹਿਰ ਜਾਪ ਜਪਾਇਆ ਜੀ ਉੱਥੇ, ਤੇ ਮਹਾਰਾਜ ਸ਼ੇਰ ਸਿੰਘ ਜੀ ਦਾ ਉਦੋਂ ਫੋਟੋ ਰੱਖਿਆ ਗਿਆ ਸੀ। ਇਹ ਹਨ ਜੀ ਕੁਝ ਪ੍ਰਮਾਣ ਇਸ਼ਟ ਬਾਰੇ harsangat ਜੀਓ ਇਹ ਆਪ ਜੀ ਨਾਲ ਸਾਂਝੇ ਕੀਤੇ ਆ। ਅਕਾਲ ਪੁਰਖ maharajshersinghvishnubhagwan ਘੰਤਪੁਰ ਵਾਸੀ ਜੀ ਦਾ ਹੀ ਜਿਹੜਾ ਇਸ਼ਟ ਚਾਰ ਯੁੱਗ ਚੱਲਣਾ ਹੈ, ਜੇ ਸਰੀਰ ਦੇ ਵਿੱਚ ਪ੍ਰਗਟ ਹੋ ਜਾਵੇ ਉਸ ਦਾ ਸਤਿਕਾਰ ਕਰਨਾ ਹੈ। ਦੋਵੇਂ ਸਰੂਪ ਲੱਗੇ ਹਨ। ਅਕਾਲ ਪੁਰਖ maharajshersinghvishnubhagwan ਜੀ ਦਾ ਇਸ਼ਟ ਵੀ ਲੱਗਾ ਹੈ ਤੇ ਜਿਸ ਸਰੀਰ ਦੇ ਵਿੱਚ ਪ੍ਰਗਟ ਹੋਏ ਤੇ ਉਹ ਵੀ ਸਰੂਪ ਲੱਗਾ ਹੈ। harsangat ਜੀਓ, ਇਹਨੇ ਆਪ ਜੀ ਨਾਲ ਇਹ ਪ੍ਰਮਾਣ ਸਾਂਝੇ ਕਰਦੇ ਹੋਏ ਖਿਮਾ ਦੇ ਜਾਚਕ ਹਾਂ, ਜੇ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਤਾਂ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ।
ਸਮੇਂ ਤੋਂ ਪਹਿਲਾਂ ਹੀ ਮੈਂ ਕਿਹਾ ਸਮੇਂ ਤੋਂ ਪਹਿਲਾਂ ਹੀ ਕਰਤਾ ਇਹ ਸਮਾਪਤੀ। ਆਪ ਜੀ ਨੇ ਜੋ ਗੁਰਸਿੱਖ ਵੀਰ ਗੁਰਦੇਵ ਸਿੰਘ ਜੀ ਪਾਸੋਂ ਇਸ਼ਟ ਬਾਰੇ ਕੁਝ ਪੰਕਤੀਆਂ ਸਰਵਣ ਕੀਤੀਆਂ ਹਨ, ਇਹ ਜਿੰਨੀਆਂ ਵੀ ਪੰਕਤੀਆਂ ਹਨ, ਇਹ ਜੋ ਵੀ ਸਚਾਈ ਹੈ, ਇਹ ਸਾਨੂੰ ਪੈਦਾ ਨਹੀਂ ਕਰਨੀ ਪੈਂਦੀ। ਸਾਡੇ ਕੋਲ ਅਥਾਹ ਭੰਡਾਰ ਹੈ, ਸਚਾਈ ਦਾ ਸਮੁੰਦਰ ਹੈ। ਚੌਵੀ ਗ੍ਰੰਥ ਜੋ maharajshersinghji ਨੇ ਸਾਨੂੰ ਸ਼ਬਦ ਗੁਰਦੇਵ ਮਹਾਰਾਜ ਪੂਰਨ ਸਿੰਘ ਜੀ ਦੇ ਦੇ ਰਾਹੀਂ ਬਖਸ਼ਿਸ਼ ਕੀਤੇ ਹਨ, ਜੋ ਸਰੂਪ ਬਚਨ ਸਾਨੂੰ ਬਖਸ਼ਿਸ਼ ਕੀਤੇ ਹਨ। ਉਸ ਦੇ ਬਾਅਦ ਜਨਮ ਸਾਖੀ ਹੈ। ਬਹੁਤ ਵੱਡਾ ਇਤਿਹਾਸ ਹੈ ਸਾਡਾ। ਜੇ ਅਸੀਂ ਉਸ ਨੂੰ ਪੜ੍ਹੀਏ, ਵਿਚਾਰੀਏ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਪ੍ਰੇਰਿਤ ਕਰੀਏ, ਤਾਂ ਕਿ ਸਾਨੂੰ ਜੋ ਸਾਡਾ ਸਹੀ ਮਾਰਗ ਹੈ ਉਹ ਕਿੱਥੋਂ ਮਿਲੇਗਾ। ਅਸੀਂ ਆਮ ਇੱਕ ਪ੍ਰਚਲਿਤ ਗੱਲ ਕਰਦੇ ਹਾਂ ਕਿ ਬਾਣੀ ਨੂੰ ਪੜ੍ਹੋ ਤੇ ਵਿਚਾਰੋ। ਬਾਣੀ ਪੜ੍ਹਨੀ ਕਿਉਂ ਹੈ? ਤਾਂ ਕਿ ਉਸ ਦੇ ਵਿੱਚ ਜੋ ਅਟਲ ਸੱਚਾਈ ਹੈ, ਜਿਸ ਧਰਮ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਜੋੜਿਆ ਹੈ, ਜਿਸ ਦੇ ਅਰਪਣ ਅਸੀਂ ਆਪਣੀ ਜ਼ਿੰਦਗੀ ਕੀਤੀ ਹੈ, ਇਹ ਜੋ ਮਾਨਸ ਦੇਹੀ ਸਾਨੂੰ ਮਿਲੀ ਹੈ, ਜੇ ਅਸੀਂ ਕਹਿੰਦੇ ਹਾਂ ਕਿ ਅਸੀਂ maharajshersinghvishnubhagwan ਜੀ ਦੇ ਸਿੱਖ ਹਾਂ, ਉਹਦੇ ਭਗਤ ਹਾਂ, ਉਹਦੇ ਸੇਵਕ ਹਾਂ, ਫੇਰ ਸਾਨੂੰ ਮਹਾਰਾਜ ਸ਼ੇਰ ਸਿੰਘ ਜੀ ਕੀ ਸਮਝਾਉਣਾ ਕਰਦੇ ਨੇ, ਕੀ ਅਸਾਂ ਨੂੰ ਕਰਨਾ ਚਾਹੀਦਾ ਹੈ, ਕੀ ਨਹੀਂ ਕਰਨਾ ਚਾਹੀਦਾ, ਇਹ ਸਾਰਾ ਕੁਝ ਜੋ ਬਾਣੀ ਦੇ ਚੌਵੀ ਗ੍ਰੰਥ ਹਨ, ਇਹਨਾਂ ਦੇ ਵਿੱਚੋਂ ਤੁਸੀਂ ਆਪਣੀ ਜ਼ਿੰਦਗੀ ਦੀ ਸੇਧ ਲੈ ਸਕਦੇ ਜੀ। ਇਹਨਾਂ ਨੂੰ ਪੜ੍ਹ ਕੇ ਆਪਣਾ ਜੀਵਨ ਸਫਲਾ ਕਰ ਸਕਦੇ ਜੀ। ਪਰ ਜੀਵਨ ਸਫਲਾ ਤਾਂ ਹੀ ਹੋਣਾ ਜਿਨੇ ਉਹ ਚੌਵੀ ਗ੍ਰੰਥ ਲਿਖਾਏ ਹਨ, ਇਸ਼ਟ ਉਸੇ ਦਾ ਹੀ ਮੰਨਣਾ ਪੈਣਾ ਹੈ, ਤਾਂ ਸਾਡਾ ਪਾਰ ਉਤਾਰਾ ਹੋਏਗਾ। ਇਹ ਅਸੀਂ ਕੋਈ ਵਰਬਲੀ ਨਹੀਂ ਕਹਿ ਰਹੇ, ਇਹ ਚੌਵੀ ਗ੍ਰੰਥਾਂ ਦੀ ਸ਼ਹਾਦਤ ਹੈ ਕਿ ਇਹ ਅਟਲ ਸੱਚਾਈ ਹੈ, ਇਸ਼ਟ ਉਸੇ ਦਾ ਹੀ ਰਹਿਣਾ ਹੈ ਜਿਨੇ ਸਾਨੂੰ ਇਹ ਸਾਰਾ ਕੁਝ ਦਿੱਤਾ ਹੈ। ਇੱਕ ਨੰਬਰ ਗ੍ਰੰਥ ਦੇ ਪਹਿਲੇ ਪੰਨੇ ਤੋਂ ਪੜ੍ਹਨਾ ਸ਼ੁਰੂ ਕਰ ਲਓ, ਪ੍ਰੀਐਮਬਲ ਹੈ ਜਿੱਥੇ ਕਲੀਅਰ ਹੋਇਆ ਕਿ ਕਿਸ ਤਰੀਕੇ ਨਾਲ ਖੇਡ ਹੋਈ ਹੈ। ਬਵੰਜਾ ਸਾਲ ਉਸ ਦੇ ਬਾਅਦ ਮਹਾਰਾਜ ਪੂਰਨ ਸਿੰਘ ਜੀ ਦੀ ਦੇਹ ਦੇ ਵਿੱਚ ਪ੍ਰਵੇਸ਼ ਹੁੰਦੀ ਰਹੀ ਜੋਤ। ਔਰ ਚੌਵੀ ਨੰਬਰ ਗ੍ਰੰਥ ਦੇ ਅੰਤ ਤੱਕ ਆਪ ਜੀ ਪੜ੍ਹ ਲਓ, ਗੱਲ ਇੱਕ ਇੱਕ ਕਲੀਅਰ ਹੈ।